ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਫਸਟ ਆਪਣਾ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਏਗਾ, ਬਹੁਤ ਸੋਹਣਾ ਇਹ ਸੂਟ ਵਾ, ਠੀਕ ਹੈ ਜੀ। ਬਾਜੂ ਤੇ ਹੈਵੀ ਵਰਕ ਹੋਏਗਾ। ਇਹਦੇ ਵਿੱਚ ਹੁਣ ਆਪਾਂ ਤਿੰਨ ਡਿਫਰੈਂਟ ਕਲਰ ਹੋਰ ਲੈ ਕੇ ਆਏ ਆ। ਇੱਕ ਆਪਾਂ ਬਲੂ ਕਲਰ 'ਚ ਲੈ ਕੇ ਆਏ ਆ, ਇੱਕ ਬਲੈਕ 'ਚ ਲੈ ਕੇ ਆਏ ਆ, ਠੀਕ ਹੈ ਜੀ। ਬਾਕੀ ਅਗਰ ਤੁਸੀਂ ਇਹਨਾਂ 'ਚੋਂ ਤਿੰਨਾਂ 'ਚੋਂ ਕੋਈ ਕਲਰ ਬਾਏ ਕਰਨਾ ਚਾਹੁੰਦੇ ਆ, ਇੰਸਟੈਂਟਲੀ ਆਪਣੇ ਕੋਲ ਰੈਡੀ ਆ, ਬਾਏ ਕਰ ਸਕਦੇ ਹੋ। ਅਗਰ ਇਹ ਡਿਜ਼ਾਈਨ ਕਿਸੇ ਹੋਰ ਫੈਬਰਿਕ 'ਤੇ ਜਾਂ ਕਿਸੇ ਹੋਰ ਕਲਰ 'ਤੇ ਰੈਡੀ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ ਜੀ। ਨੈਕਸਟ ਆ ਕਰਸ਼ ਟਿਸ਼ੂ ਦੀ ਸ਼ਰਟ ਹੋਏਗੀ, ਨਾਲ ਸਿਲਕ ਦੀ ਬਾਟਮ ਹੋਏਗੀ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਨੈਕਸਟ ਆਹ ਵਾਲੇ ਸੂਟ ਵਿਚਿੱਤਰਾ ਸਿਲਕ ਦੇ ਹੋਣਗੇ। ਬਹੁਤ ਸੋਹਣਾ ਜਿਹੜਾ ਸ਼ਰਟ ਤੇ ਹੈਵੀ ਵਰਕ ਕੀਤਾ ਹੋਏਗਾ, ਫੁੱਲੀ ਸ਼ਰਟ ਤੇ ਕੰਮ ਕੀਤਾ ਹੋਏਗਾ, ਠੀਕ ਹੈ ਜੀ। ਨਾਲ ਬਾਟਮ ਜਿਹੜੀ ਇਹਨਾਂ ਦੇ ਪਲੇਨ ਹੋਏਗੀ ਤੇ ਦੁਪੱਟਿਆਂ ਤੇ ਫੋਰ ਸਾਈਡ ਵਰਕ ਕਰਕੇ ਤੇ ਸਾਰੇ ਦੁਪੱਟਿਆਂ ਦੇ ਵਿੱਚ ਬੂਟੀ ਦਾ ਕੰਮ ਕੀਤਾ ਹੋਏਗਾ। ਬਹੁਤ ਸੋਹਣੇ ਜਿਹੜੇ ਇਹ ਸੂਟ ਵਾ ਬਣੇ ਹੋਏ ਆ। ਇਹਦੇ ਵਿੱਚ 4 ਤੋਂ 5 ਕਲਰ ਆ। ਪ੍ਰਾਈਸ ਇਹਨਾਂ ਦੇ ਬਹੁਤ ਰੀਜ਼ਨੇਬਲ ਆ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਮੈਸੇਜ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ ਜੀ। ਚੈੱਕ ਕਰੋ, ਇਹਦੇ ਵਿੱਚ ਵੀ 4 ਤੋਂ 5 ਰੰਗ ਆ। ਨੈਕਸਟ ਆ ਟੈਬੀ ਸਿਲਕ ਦੇ ਵਿੱਚ ਆਪਣੇ ਕੋਲ ਸੂਟ ਅਵੇਲੇਬਲ ਆ। ਬਹੁਤ ਸੋਹਣਾ ਪੈਚ ਵਰਕ ਲਗਾ ਕੇ ਕੰਮ ਕੀਤਾ ਇਹਦੇ ਤੇ, ਬਾਟਮ ਤੇ, ਸਲੀਵਸ ਤੇ, ਘੇਰੇ ਤੇ, ਨੈਕ ਤੇ, ਠੀਕ ਹੈ ਜੀ। ਨੈਕਸਟ ਡਸ਼ੀਨ ਕਰੇਪ ਦੇ ਵਿੱਚ ਸੂਟ ਹੋਏਗਾ, ਸਲੀਵਸ ਤੇ ਤੇ ਬਾਟਮ ਤੇ ਵਰਕ ਕੀਤਾ ਹੋਏਗਾ, ਠੀਕ ਹੈ ਜੀ। ਨੈਕ ਬਹੁਤ ਸੋਹਣਾ ਬਣਿਆ ਤੇ ਘੇਰਾ ਬਣਿਆ। ਨੈਕਸਟ ਆ ਟੈਬੀ ਸਿਲਕ ਵਿੱਚ ਦੋ ਕਲਰ, ਇੱਕ ਪਹਿਲਾਂ ਦਿਖਾਇਆ ਪੈਰਟ ਵਿੱਚ, ਨੈਕਸਟ ਆਪਣੇ ਕੋਲ ਲਵੈਂਡਰ ਸ਼ੇਡ ਆ ਗਈ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਹੋਏਗਾ, ਸਲੀਵਸ ਤੇ ਹੈਵੀ ਵਰਕ ਕੀਤਾ, ਬਾਟਮ ਤੇ ਵੀ ਹੈਵੀ ਵਰਕ ਕੀਤਾ, ਚੈੱਕ ਕਰੋ, ਤੇ ਨੈਕ ਬਣਿਆ ਹੋਇਆ ਜੀ ਬਹੁਤ ਸੋਹਣਾ। ਨੈਕਸਟ ਡਾਇਮੰਡ ਟਿਸ਼ੂ ਦੇ ਵਿੱਚ ਸੂਟ ਅਵੇਲੇਬਲ ਆ। ਵੀ ਨੈਕ ਬਣਿਆ ਹੋਏਗਾ, ਠੀਕ ਹੈ ਜੀ। ਕਲੀਆਂ ਉੱਪਰ ਨੂੰ ਜਾਣਗੀਆਂ, ਸਲੀਵਸ, ਬਾਟਮ ਬਹੁਤ ਸੋਹਣੀ ਬਣੀ ਹੋਈ ਆ। ਨੈਕਸਟ ਆ ਵੈਲਵਟ ਸਿਲਕ ਦੇ ਵਿੱਚ ਸੂਟ ਅਵੇਲੇਬਲ ਆ। ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਨੈਕ ਤੇ, ਸਲੀਵਸ ਤੇ, ਬਾਟਮ ਤੇ, ਠੀਕ ਹੈ ਜੀ। ਨੈਕਸਟ ਡਾਇਮੰਡ ਟਿਸ਼ੂ ਦੇ ਵਿੱਚ ਹੋਏਗਾ, ਬਹੁਤ ਸੋਹਣਾ ਹੈਵੀ ਵਰਕ ਕੀਤਾ ਹੋਇਆ ਆ। ਨੈਕਸਟ ਸਿਲਕ ਦੇ ਵਿੱਚ ਹੋਣਗੇ ਸੂਟ। ਇਹਨਾਂ ਦਾ ਪ੍ਰਾਈਸ ਬਹੁਤ ਘੱਟ ਹੋਏਗਾ, ਠੀਕ ਹੈ ਜੀ। ਓਨਲੀ ਤੁਹਾਨੂੰ 1100 ਤੋਂ 1200 ਰੁਪਏ ਦੇ ਵਿੱਚ ਵਿੱਚ ਸੂਟ ਮਿਲ ਜੇਗਾ। ਇਹ ਨੈਕ ਬਣਿਆ ਹੋਇਆ, ਘੇਰਾ ਬਣਿਆ, ਸਲੀਵਸ, ਬਾਜੂ, ਬਾਟਮ ਦੋਨੇ ਚੀਜ਼ਾਂ ਬਣੀਆਂ ਹੋਈਆਂ, ਠੀਕ ਹੈ। ਨੈਕਸਟ ਆ ਮਸਲੀਨ ਦੇ ਵਿੱਚ ਬਹੁਤ ਸੋਹਣਾ ਇਹ ਰੈਡੀ ਕੀਤਾ ਆ, ਠੀਕ ਹੈ ਜੀ। ਮਸ਼ੀਨ ਵਰਕ ਦਾ ਕੰਮ ਕੀਤਾ। ਅਗਰ ਇਹ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਨੈਕਸਟ ਆ ਡਾਇਮੰਡ ਟਿਸ਼ੂ ਦਾ ਹੋਏਗਾ ਸੂਟ, ਬਹੁਤ ਸੋਹਣਾ heavy suit ਬਣਿਆ ਹੋਇਆ, ਬਾਜੂ ਬਾਟਮ ਤੇ ਵਰਕ ਕੀਤਾ, ਨਾਲ ਨੈਕ ਬਹੁਤ ਸੋਹਣਾ ਹੈਵੀ ਬਣਿਆ ਹੋਇਆ। ਨੈਕਸਟ ਆ ਵੈਲਵਟ ਸਿਲਕ ਦੇ ਵਿੱਚ ਸੂਟ ਹੋਏਗਾ, ਨੈਕ ਬਹੁਤ ਵਧੀਆ ਬਣਿਆ ਹੋਇਆ, ਨਾਲ ਸਲੀਵਸ ਤੇ ਬਹੁਤ ਸੋਹਣਾ ਕੰਮ ਕੀਤਾ ਹੈ। ਤੁਸੀਂ ਨੇੜੇ ਤੇ ਚੈੱਕ ਕਰ ਸਕਦੇ ਹੋ, ਸਲੀਵਸ ਤੇ ਹੈਂਡ ਵਰਕ ਦਾ ਫੁੱਲੀ ਕੰਮ ਕਰਕੇ ਬਹੁਤ ਸੋਹਣੀ ਜਿਹੜੀ ਰੈਡੀ ਕੀਤੀ ਹੋਈ ਆ। ਨੈਕਸਟ ਆ ਵੈਲਵਟ ਸਿਲਕ ਦੇ ਫੈਬਰਿਕ ਇਹਦਾ ਵੀ ਹੋਏਗਾ। ਇੱਥੇ ਪੈਚ ਵਰਕ ਲਗਾ ਕੇ ਜਿਹੜਾ ਬਹੁਤ ਸੋਹਣਾ ਨੈਕ ਤੇ ਬਾਜੂ ਬਾਟਮ ਤੇ ਕੰਮ ਕੀਤਾ। ਨੈਕਸਟ ਟੈਬੀ ਸਿਲਕ ਦੇ ਵਿੱਚ ਵੀ ਨੈਕ ਬਣਿਆ ਹੋਇਆ ਆ, ਬਾਟਮ ਬਹੁਤ ਹੈਵੀ ਬਣੀ ਹੋਈ ਹੈ, ਚੈੱਕ ਕਰੋ, ਤੇ ਨਾਲ ਜਿਹੜੀ ਦੁਪੱਟਾ ਹੋਏਗਾ ਚਿਨੌਨ ਦਾ ਹੋਏਗਾ। ਨੈਕਸਟ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਏਗਾ, ਬਹੁਤ ਸੋਹਣਾ ਜਿਹਤੇ ਵਰਕ ਕੀਤਾ ਹੋਇਆ, ਬਾਟਮ ਨਾਲ ਕੰਟਰਾਸਟ ਰਹੇਗੀ, ਬਾਜੂ ਬਾਟਮ ਦੋਨਾਂ ਤੇ ਵਰਕ ਕੀਤਾ ਹੋਏਗਾ। ਨੈਕਸਟ ਆ ਵੀ ਟੈਬੀ ਸਿਲਕ ਦੇ ਵਿੱਚ ਹੋਏਗਾ, ਬਹੁਤ ਸੋਹਣਾ, ਚੈੱਕ ਕਰੋ। ਇੱਦਾਂ ਨੈਕ ਬਣਿਆ ਹੋਇਆ ਤੇ ਨੀਚੇ ਨੀਚੇ ਤੋਂ ਕਲੀਆਂ ਜਿਹੜੀਆਂ ਸਾਈਡਾਂ ਤੋਂ ਜਿਹੜੀਆਂ ਉੱਪਰ ਨੂੰ ਜਾਣਗੀਆਂ। ਨੈਕਸਟ ਸਲੀਵਸ ਹੋਏਗੀ, ਬਾਟਮ ਜਿਹੜੀ ਨਾਲ ਕੰਟਰਾਸਟ ਹੋਏਗੀ। ਨੈਕਸਟ ਆਹ ਵਾਲਾ ਸੂਟ ਜਿਹੜਾ ਹੈ ਡਾਇਮੰਡ ਟਿਸ਼ੂ ਦੇ ਵਿੱਚ ਲੈ ਕੇ ਆਏ, ਪਹਿਲਾਂ ਸ਼ਿਮਰ ਦੇ ਵਿੱਚ ਸੀਗਾ, ਸੇਮ ਡਿਜ਼ਾਈਨ ਜਿਹੜਾ ਹੁਣ ਆਪਾਂ ਇਹ ਡਾਇਮੰਡ ਟਿਸ਼ੂ ਵਿੱਚ ਲੈ ਕੇ ਆਏ ਹਾਂ। ਨੈਕਸਟ ਆ ਕਰੇਪ ਦੇ ਵਿੱਚ ਸੂਟ ਅਵੇਲੇਬਲ ਆ, ਬਾਜੂ ਤੇ ਬਹੁਤ ਹੈਵੀ ਵਰਕ ਕੀਤਾ ਹੋਇਆ, ਚੈੱਕ ਕਰੋ। ਨੈਕਸਟ ਆ ਸਿਲਕ ਦੇ ਵਿੱਚ ਆ, ਠੀਕ ਹੈ ਜੀ। ਪਹਿਲਾਂ ਵੀ ਇਹ ਸੂਟ ਲੈ ਕੇ ਆਏ, ਬਹੁਤ ਹੈਵੀ ਬਣੇ ਹੋਏ ਆ ਤੇ ਦੁਬਾਰਾ ਲੈ ਕੇ ਆਏ ਆ। ਬਹੁਤ ਸੋਹਣਾ ਜਿਹੜਾ ਨੈਕ ਬਣਿਆ ਹੋਇਆ, ਦੁਪੱਟਾ ਜਿਹੜਾ ਸਾਰੇ ਦੁਪੱਟੇ ਤੇ ਵਰਕ ਕੀਤਾ ਹੋਇਆ ਹੈਵੀ। ਨੈਕਸਟ ਆ ਕੈਮਰਿਕ ਕਾਟਨ ਦੇ ਵਿੱਚ ਮਸ਼ੀਨ ਵਰਕ ਦਾ ਕੰਮ ਕੀਤਾ ਹੈ, ਬਹੁਤ ਸੋਹਣਾ ਇਹ ਵੀ ਸੂਟ ਰੈਡੀ ਕੀਤਾ ਹੈ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਹੋਏਗਾ, ਸਲੀਵਸ ਬਾਟਮ ਬਣੀਆਂ ਹੋਏਗੀਆਂ, ਘੇਰਾ ਬਣਿਆ ਹੋਇਆ, ਨੈਕ ਬਹੁਤ ਹੈਵੀ ਬਣਿਆ ਹੋਇਆ, ਚੈੱਕ ਕਰੀ ਚਲੋ। ਨੈਕਸਟ ਆ ਮਸ਼ੀਨ ਵਰਕ ਦਾ ਕੰਮ ਕੀਤਾ ਕਰਸ਼ ਟਿਸ਼ੂ ਦੇ ਵਿੱਚ, ਠੀਕ ਹੈ। ਇਹਦੇ ਵਿੱਚ 3 ਤੋਂ 4 ਕਲਰ ਆਪਣੇ ਕੋਲ ਅਵੇਲੇਬਲ ਆ। ਸਲੀਵਸ ਤੇ ਤੇ ਬਾਟਮ ਤੇ ਸੇਮ ਵਰਕ ਕੀਤਾ ਹੋਇਆ ਆ, ਬਾਕੀ ਜਿਹੜਾ ਨੈਕ ਤੇ ਘੇਰੇ ਤੇ ਕੰਮ ਕੀਤਾ। ਅਗਰ ਤੁਹਾਨੂੰ ਇਹ ਡਿਜ਼ਾਈਨ ਤੁਸੀਂ ਲਾਈਕ ਕਰਦੇ, ਇਹਨੂੰ ਕਿਸੇ ਵੀ ਫੈਬਰਿਕ ਤੇ ਜਾਂ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਅਵੇਲੇਬਲ ਆ, ਬਹੁਤ ਸੋਹਣਾ ਬ੍ਰਾਈਡਲ ਜਿਹਾ ਵਾਲਾ ਜਿਹੜਾ ਡਿਜ਼ਾਈਨ ਹੈ ਰੈਡੀ ਕੀਤਾ ਇਹਦੇ ਵਿੱਚ।
ਇਹ ਵੀ 7 ਤੋਂ 8 ਕਲਰ ਹੋਣਗੇ, ਤੁਸੀਂ ਆਪਣੇ ਅਕੋਰਡਿੰਗ ਕਲਰ ਸਿਲੈਕਟ ਕਰ ਸਕਦੇ ਹੋ, ਡਿਜ਼ਾਈਨ ਜਿਹੜਾ ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਸੂਟ ਹੋਣਗੇ। ਚੈੱਕ ਕਰੀ ਚਲੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਸ਼ਰਟ ਤੇ, ਬਾਕੀ ਨਾਲ ਚੁੰਨੀ ਜਿਹੜੀ ਹੈ ਕੰਟਰਾਸਟ ਹੋਏਗੀ, ਚੁੰਨੀ ਤੇ ਫੋਰ ਸਾਈਡ ਵਰਕ ਕੀਤਾ ਹੋਏਗਾ ਸੂਟ ਨਾਲ ਦਾ ਜੀ। ਇਹਦੇ ਵਿੱਚ ਵੀ 7 ਤੋਂ 8 ਕਲਰ ਅਵੇਲੇਬਲ ਹੈ ਆਪਣੇ ਕੋਲ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਈ ਕਰਨਾ ਚਾਹੁੰਦੇ ਹੋ ਅਨਸਟਿਚ ਤੁਸੀਂ ਬਾਈ ਕਰ ਸਕਦੇ ਹੋ। ਬਾਕੀ ਜੀ ਅਗਰ ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ, ਕਿਸੇ ਵੀ ਕਲਰ 'ਤੇ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਸਕਰੀਨ 'ਤੇ ਨੰਬਰ ਸ਼ੋ ਹੋ ਰਿਹਾ ਹੋਏਗਾ, ਉਹਦੇ 'ਤੇ ਮੈਸੇਜ ਕਰਕੇ ਕੋਈ ਵੀ ਇਨਫੋਰਮੇਸ਼ਨ ਸੂਟ ਰਿਗਾਰਡਿੰਗ ਲੈ ਸਕਦੇ ਹੋ। ਤੁਸੀਂ ਕਿਸੇ ਵੀ ਫੈਬਰਿਕ 'ਤੇ ਕੋਈ ਵੀ ਡਿਜ਼ਾਈਨ ਰੈਡੀ ਕਰਵਾਉਣਾ ਆ ਐਂਡ ਰੀਜ਼ਨੇਬਲ ਪ੍ਰਾਈਸ 'ਤੇ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਹੜੀ ਕੁਆਲਿਟੀ ਵਰਕ ਦੀ ਹੋਏਗੀ ਐਂਡ ਫੰਟੈਸਟਿਕ ਹੋਏਗੀ, ਵਧੀਆ ਹੋਏਗੀ, ਠੀਕ ਹੈ ਜੀ। ਐਂਡ ਵਧੀਆ ਕੰਮ ਕੀਤਾ ਹੋਏਗਾ ਪ੍ਰੋਪਰ, ਅਤੇ ਜਿਹੜਾ ਪ੍ਰਾਈਜ਼ ਉਹ ਵੀ ਰੀਜ਼ਨੇਬਲ ਹੋਏਗਾ ਜੀ। ਨੈਕਸਟ ਆ ਲਾਸਟ ਵਾਲੇ ਸੂਟ ਹੋਣਗੇ, ਪਿਓਰ ਸਿਲਕ ਦੇ ਵਿੱਚ ਹੋਣਗੇ। ਬਹੁਤ ਸੋਹਣਾ ਇਹ 'ਤੇ ਸੋਬਰ ਜਿਹਾ ਕੰਮ ਕੀਤਾ, ਬਸ ਬਾਜੂ 'ਤੇ ਕੰਮ ਕੀਤਾ ਹੋਇਆ ਅਤੇ ਨੀਚੇ ਤੋਂ ਕਲੀਆਂ ਉੱਪਰ ਨੂੰ ਜਾਂਦੀਆਂ, ਠੀਕ ਹੈ ਜੀ। ਇਹ ਬਹੁਤ ਸੋਹਣਾ ਸੋਬਰ ਜਿਹਾ ਕੰਮ ਕੀਤਾ ਹੈ। ਇਹਦੇ ਵਿੱਚ 2 ਤੋਂ 3 ਕਲਰ ਅਵੇਲੇਬਲ ਆ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ ਜੀ।